ਕੱਲ ਦੇ ਹਾਲਾਤਾਂ ਤੋਂ ਮੰਦੇ ਨਜ਼ਰ ਰੱਖਦੇ ਹੋਏ ਰਬੀਤੀ ਰਾਤ ਇਲਾਕੇ ਵਿੱਚ ਤੇ پورے ਜ਼ਿਲ੍ਹੇ ਵਿੱਚ 9:30 ਵਜੇ ਰਾਤ ਤੋਂ 11:30 ਵਜੇ ਤੱਕ ਬਲੈਕਆਊਟ ਪੂਰੀ ਤਰ੍ਹਾਂ ਕਰਵਾਇਆ ਗਿਆ ਸੀ ਤੇ ਲੋਕਾਂ ਵੱਲੋਂ ਪੂਰਾ ਚਿੰਤਾ ਸੀ ਸਰ ਜੇਕਰ ਕੋਈ ਅਫਵਾਹ ਫਲਾਉਂਦਾ ਉਹਦੇ ਵਿੱਚ ਕੀ ਕਰ ਰਹੀ ਹੈ ਪੁਲਿਸ ਹਾਂਜੀ ਅਜੇ ਤੱਕ ਇਹਦੇ ਬਾਰੇ ਕੋਈ ਅਫਵਾਹ ਸਾਡੇ ਸਾਹਮਣੇ ਨਹੀਂ ਆਈ ਹੈ ਫਿਰ ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਰੋ ਜੇਕਰ ਕੋਈ ਅਫਵਾਹ ਸਾਹਮਣੇ ਆਈ ਤਾਂ ਅਸੀਂ ਸਖਤੋ ਸਖਤ ਕਰੂ ਸਰ ਹਦਾਇਤ ਆਈ ਹੈ ਕਿ ਡਰੋਨ ਜਿਹੜੇ ਪ੍ਰਾਈਵੇਟ ਲੋਕ ਲੈ ਆ ਡਰੋਨ ਉਹ ਆੜੰਦਰੇ ਉਹਨਾਂ ਬਾਰੇ ਵੀ ਕੀ ਕਰਨੇ ਹਾਂਜੀ ਡਿਸਟ੍ਰਿਕਟ ਅਫਸਰ ਵੱਲੋਂ ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਆਉਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ। ਉਹ ਇਹਦੀ ਪਾਲਣਾ ਕਰਨੀ ਚਾਹੀਦੀ। ਬਟਾਕੇ ਨੂੰ ਲੈ ਕੇ ਵੀ ਕੋਈ ਹਦਾਇਤਾਂ ਚੱਰੀ ਬਿਲਕੁਲ ਜੀ ਪਟਾਕਾ ਚਲਾਉਣ, ਵੇਚਣ, ਫ੍ਰਿੱਦਨ ਤੇ ਪੂਰੀ ਤਰ੍ਹਾਂ ਪੌਂਦੀ ਆ ਤੇ ਲੋਕਾਂ ਨੂੰ ਇਹਦੇ ਚ ਸੁਰਸਿਓ ਕਰਨਾ ਚਾਹੀਦਾ ਹੈ। ਤੇ ਆਪਣੇ ਬੱਚਾ ਤੇ ਵੀ ਉਹਨਾਂ ਨੂੰ ਪੁਰੀਆਂ ਹਦਾਇਤਾਂ ਜਰੀ ਕਰਨੀ ਚਾਹੀਦੀਆਂ ਨੇ ਇਸ ਧਾਰਕ ਦਾ। ਕੋਈ ਦਾ ਦਾ ਪਟਾਕਾ ਵਗੈਰਾ ਨਾ ਚਲਾ। ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੀਦੀ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਜੀ ਇਸ ਤਰ੍ਹਾਂ ਦੀ ਵਫਾਤ ਤੋਂ ਬਚਣ ਤਾਂ ਜੇ ਕੋਈ ਵਫਾਤ ਵਗੈਰਾ ਸਾਹਮਣੇ ਆਉਂਦੀ ਹੈ ਤਾਂ ਪਹਿਲਾਂ ਉਹ ਚੀਜ਼ ਵੀ ਪੂਰੀ ਪੁਣਛਣ ਕੀਤੀ ਜਾਣੀ ਚਾਹੀਦੀ ਹੈ ਤਾਂ ਹੀ ਅੱਗੇ ਉਹ ਗੱਲ ਅੱਗੇ ਦਸੀ ਦਸਨੀ ਚਾਹੀਦੀ ਹੈ ਜੀ ਸਰ ਜਿਵੇਂ ਜਮਾ ਖੋਰੀ ਦਾ ਆ ਰਿਹਾ ਵੀ ਜਮਾ ਖੋਰੀ ਦੇ ਮਾਮਲੇ ਰਸਾਂ ਵਗੈਰਾ ਦੇ ਸਬੂਤ ਵੀ ਕੁਝ ਹੈ ਤਾਂ ਬਿਲਕੁਲ ਜੀ ਇਹ ਵੀ ਦਿੱਤਾ ਨੇ ਬਿਨਾ ਮਤਲਬੋਂ ਕੋਈ ਖਾਣ ਪੀਣ ਦੀ ਚੀਜ਼ਾਂ ਜਾਂ ਹੋਰ ਜ਼ਰੂਰੀ ਸਬਾਅਾਂ ਦਾ ਕੋਈ ਬਿਨਾ ਲੋਡ ਤੋਂ ਸਟਾਕ ਨਹੀਂ ਕਰ ਸਕਦਾ। ਕਲ ਦੇ ਹਰਤਾ ਤੋਂ ਬੰਦੇ ਨਜ਼ਰ ਰੱਖਦੇ ਹੋਏ ਰਬੀਤੀ ਰਾਤ ਇਲਾਕੇ ਵਿੱਚ ਤੇ ਪੂਰੇ ਜ਼ਿਲ੍ਹੇ ਵਿੱਚ 9:30 ਵਜੇ ਰਾਤ ਤੋਂ 11:30 ਵਜੇ ਤੱਕ ਬਲੈਕਆਊਟ ਪੂਰੀ ਤਰ੍ਹਾਂ ਕਰਵਾਇਆ ਗਿਆ ਸੀ ਤੇ ਲੋਕਾਂ ਵੱਲੋਂ ਇਹ ਪੂਰਾ ਚਿੰਤਪੂਰਨ ਸੀ। ਸਰ ਜੇ ਕੋਈ ਹੋਰ ਕੋਈ ਅਫਵਾਹ ਫਲਾਉਂਦਾ ਉਹਦੇ ਵਿੱਚ ਕੀ ਕਰ ਰਹੀ ਹੈ ਪੁਲਿਸ? ਹਾਂਜੀ ਅਜੇ ਤੱਕ ਇਹਦੇ ਬਾਰੇ ਕੋਈ ਅਫਵਾਹ ਸਾਡੇ ਸਾਹਮਣੇ ਨਹੀਂ ਆਈ ਹੈ। ਫਿਰ ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲੋ। ਜੇਕਰ ਕੋਈ ਵਿਫਾ ਸਾਹਮਣੇ ਆਈ ਤਾਂ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਸਰ ਹਦਾਇਤ ਆਈ ਹੈ ਕਿ ਡਰੋਨ ਜਿਹੜੇ ਪ੍ਰਾਈਵੇਟ ਲੋਕ ਲੈ ਆ ਡਰੋਨ ਉਹ ਆੜਾਂਦੇ ਉਹਨਾਂ ਬਾਰੇ ਵੀ ਕੀ ਕਹਿਣਾ ਹੈ ਹਾਂਜੀ ਡਿਸਟ੍ਰਿਕਟ ਅਸਟੈਂਟ ਵੱਲੋਂ ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਆਉਣ ਤੇ ਪੂਰੀ ਤਰ੍ਹਾਂ ਪੌਂਦੀ ਲਗਾਈ ਗਈ ਹੈ। ਉਹ ਇਹਦੀ ਪਾਲਣਾ ਕਰਨੀ ਚਾਹੀਦੀ। ਪਟਾਕੇ ਨੂੰ ਲੈ ਕੇ ਵੀ ਕੋਈ ਹਦਾਇਤਾਂ ਚੱਰੀ ਬਿਲਕੁਲ ਜੀ ਪਟਾਕਾ ਚਲੋਣ, ਵੇਚਣ, ਫੇਰਦਨ ਤੇ ਪੂਰੀ ਤਰ੍ਹਾਂ ਪੌਂਦੀ ਆ ਤੇ ਲੋਕਾਂ ਨੂੰ ਇਹਦੇ ਚ ਸੁਰੱਖਿਆ ਕਰਨਾ ਚਾਹੀਦਾ ਹੈ। ਤੇ ਆਪਣੇ ਬੱਚਾ ਤੇ ਵੀ ਉਹਨਾਂ ਨੂੰ ਪੂਰੀਆਂ ਆਦਤਾਂ ਜਰੀ ਕਰਨੀ ਚਾਹੀਦੀਆਂ ਨੇ ਇਸ ਢਾਰਕ ਦਾ ਕੋਈ ਦਾ ਦਾ ਪਟਾਕਾ ਵਗੈਰਾ ਨਾ ਚਲਾ ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੀਦੀ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਜੀ ਇਸੇ ਤਰ੍ਹਾਂ ਦੀ ਵਫਾ ਤੋਂ ਬਚਣ ਤਾਂ ਜੇ ਕੋਈ ਵਫਾ ਵਗੈਰਾ ਸਾਹਮਣੇ ਆਉਂਦੀ ਹੈ ਤਾਂ ਪਹਿਲਾਂ ਉਹ ਚੀਜ਼ ਵੀ ਪੂਰੀ ਪੁਣਛਣ ਕੀਤੀ ਜਾਣੀ ਚਾਹੀਦੀ ਹੈ ਤਾਂ ਹੀ ਅੱਗੇ ਉਹ ਗੱਲ ਅੱਗੇ ਦਸੀ ਦਸਨੀ ਚਾਹੀਦੀ ਹੈ ਜੀ ਸਰ ਜਿਵੇਂ ਜਮਾ ਖੋਰੀ ਦਾ ਆ ਰਿਹਾ ਵੀ ਜਮਾ ਖੋਰੀ ਦੇ ਮਾਮਲੇ ਦਾ ਸੰਬੰਧ ਰਿ ਸੌਸ ਗਰੀ ਵੀ ਕੁਹਿੜਾ ਸੀ ਬਿਲਕੁਲ ਜੀ ਇਹ ਵੀ ਸੱਤਾਂ ਨੇ ਤੇ ਬਿਨਾਂ ਮਤਲਬੋਂ ਕੋਈ ਖਾਣ ਪੀਣ ਦੀ ਚੀਜ਼ਾਂ ਜਾਂ ਹੋਰ ਜ਼ਰੂਰੀ ਸਬਾਅਾਂ ਦਾ ਕੋਈ ਬਿਨਾਂ ਲੋੜ ਤੋਂ ਸਟਾਕ ਨਹੀਂ ਕਰ ਸਕਦਾ। ਕਲ ਦੇ ਹਰ ਹੱਤਾਂ ਤੋਂ ਬੰਦੇ ਨਜ਼ਰ ਰੱਖਦੇ ਹੋਏ ਰਬੀਤੀ ਰਾਤ ਇਲਾਕੇ ਵਿੱਚ ਤੇ پورے ਜ਼ਿਲ੍ਹੇ ਵਿੱਚ 9:30 ਵਜੇ ਰਾਤ ਤੋਂ 11:30 ਵਜੇ ਤੱਕ ਬਲੈਕਆਊਟ ਪੂਰੀ ਤਰ੍ਹਾਂ ਕਰਵਾਇਆ ਗਿਆ ਸੀ ਤੇ ਲੋਕਾਂ ਵੱਲੋਂ ਇਹ ਪੂਰਾ ਚਿੰਤਤ ਸੀ। ਸਰ ਜੇਕਰ ਕੋਈ ਅਫਵਾਹ ਫਲਾਉਂਦਾ ਉਹਦੇ ਵਿੱਚ ਕੀ ਕਰ ਰਹੀ ਹੈ ਪੁਲਿਸ? ਹਾਂਜੀ ਅਜੇ ਤੱਕ ਇਹਦੇ ਬਾਰੇ ਕੋਈ ਅਫਵਾਹ ਸਾਡੇ ਸਾਹਮਣੇ ਨਹੀਂ ਆਈ ਹੈ। ਫਿਰ ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲੋ। ਜੇਕਰ ਕੋਈ ਵਫਾਹ ਸਾਹਮਣੇ ਆਈ ਤਾਂ ਅਸੀਂ ਸਖਤ ਸਖਤ ਕਰਨ ਸਰ ਹਦਾਇਤ ਆਈ ਹੈ ਕਿ ਡਰੋਨ ਜਿਹੜੇ ਪ੍ਰਾਈਵੇਟ ਲੋਕ ਲਿਆ ਡਰੋਨ ਉਹ ਆਂਦ ਰਹੇ ਉਹਨਾਂ ਬਾਰੇ ਵੀ ਕੀ ਕਹਿਣਾ ਹੈ ਹਾਂਜੀ ਡਿਸਟ੍ਰਿਕਟ ਅਫਸਰਟ ਵੱਲੋਂ ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਆਉਂਦੇ ਤੇ ਪੂਰੀ ਤਰ੍ਹਾਂ ਪੌਂਦੀ ਲਗਾਈ ਗਈ ਹੈ ਉਹ ਇਹਦੀ ਪਾਲਣਾ ਕਰਨੀ ਚਾਹੀਦੀ ਹੈ ਪਟਾਕੇ ਨੂੰ ਲੈ ਕੇ ਵੀ ਕੋਈ ਹਦਾਇਤਾਂ ਚੱਲੀਆਂ ਬਿਲਕੁਲ ਜੀ ਪਟਾਕਾ ਚਲਾਉਣ ਵੇਚਣ ਵਿਧਨ ਤੇ ਪੂਰੀ ਤਰ੍ਹਾਂ ਪੌਂਦੀ ਆ ਤੇ ਲੋਕਾਂ ਨੂੰ ਇਹਦੇ ਚ ਸੁਰਸ ਖੋ ਕਰਨਾ ਚਾਹੀਦਾ ਹੈ ਤੇ ਆਪਣੇ ਬੱਚਾ ਤੇ ਵੀ ਉਹਨਾਂ ਨੂੰ ਗੁਰੀਆ ਆਦਤਾਂ ਜਰੀ ਕਰਨੀ ਚਾਹੀਦੀਆਂ ਨੇ ਇਸ ਧਾਰਕ ਦਾ ਕੋਈ ਦਾ ਦਾ ਪਟਾਕਾ ਵਗੈਰਾ ਨਾ ਚਲਾ। ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੀਦੀ? ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਜੀ ਕਿਸੇ ਤਰ੍ਹਾਂ ਦੀ ਵਾਹਵਾਂ ਤੋਂ ਬਚਣ ਤਾਂ ਜੇ ਕੋਈ ਵਾਹਵਾਂ ਵਗੈਰਾ ਸਾਹਮਣੇ ਆਉਂਦੀ ਹੈ ਤਾਂ ਪਹਿਲਾਂ ਉਸ ਚੀਜ਼ ਦੀ ਪੂਰੀ ਕੁਣਸ਼ਾਨ ਕੀਤੀ ਜਾਣੀ ਚਾਹੀਦੀ ਹੈ ਤਾਂ ਹੀ ਅੱਗੇ ਉਹ ਗੱਲ ਅੱਗੇ ਦਸੀ ਦਸਵੀਂ ਜਿਹੇ ਵੀ ਸਰ ਜੀ ਸਰ ਜਿਵੇਂ ਜਮਾਹੋਰੀ ਦਾ ਆ ਰਿਹਾ ਵੀ ਜਮਾਹੋਰੀ ਦੇ ਮਾਮਲੇ ਰਸਾਂ ਵਗੈਰਾ ਦੇ ਸਭ ਤੋਂ ਜ਼ਰੂਰੀ ਕੁਹਿਰਾ ਸੀ ਬਿਲਕੁਲ ਜੀ ਇਹ ਵੀ ਹਜ਼ਰਤਾ ਨੇ ਤੇ ਬਿਨਾਂ ਮਤਲਬੋਂ ਕੋਈ ਖਾਣ ਪੀਣ ਦੀ ਚੀਜ਼ਾਂ ਜਾਂ ਹੋਰ ਜ਼ਰੂਰੀ ਸਾਮਾਨ ਦਾ ਕੋਈ ਬਿਨਾਂ ਲੋਡ ਤੋਂ ਸਟਾਕ ਨਹੀਂ ਕਰ ਸਕਦਾ